ਮੇਰਾ ਨਾਂ ਜੈਦੀਪ ਆ, ਅ, ਆਪਾਂ ਦਰਾਂਗਲੇ ਵਿੱਚ ਰਹਿਣ ਵਾਲੇ ਆ। ਸਾਡੇ ਸਕੂਲ ਦਾ ਨਾਮ senior secondary smart school Darangla ਵਾ। ਇੱਥੇ ਪਰ- ਪਾਣੀ ਦੀ ਪਰੇਸ਼ਾਨੀ ਬੜੀ, ਰੋਜ਼ ਇੱਥੋਂ ਲੰਘੀਦਾ। ਕਈ ਵਾਰੀ ਨਿਆਣੇ ਡਿੱਗ ਵੀ ਜਾਂਦੇ ਆ, ਕਈ ਵਾਰੀ ਜਿੱਦਾਂ ਸ਼ਰਾਰਤ ਕਰਦੇ ਨਿਆਣੇ, ਉਹ ਵੀ ਜਿੱਦਾਂ ਮਤਲਬ ਡਿੱਗ ਡੁੱਗ ਜਾਂਦੇ ਆ, ਤੇ ਇਹਦਾ ਕੋਈ ਸੜਕ ਦਾ ਹੱਲ ਕੀਤਾ ਜਾਵੇ। ਕੱਪੜੇ ਸਾਰਿਆਂ ਦੇ ਗਿੱਲੇ ਗੁੱਲੇ ਹੋ ਜਾਂਦੇ ਆ।
ਮੇਰਾ ਨਾਮ ਕ੍ਰਿਸ਼ਾ, ਮੈਂ ਸੀਨੀਅਰ ਸੈਕੰਡਰੀ ਸਕੂਲ ਦਰਾਂਗਲਾ ਵਿੱਚ ਪੜ੍ਹਦਾ ਹਾਂ। ਜਦੋਂ ਇਹ ਪਾਣੀ ਬਹੁਤ, ਜਦੋਂ ਅਸੀਂ ਇੱਧਰੋਂ ਆਉਂਦੇ ਹਾਂ, ਮੇਰੇ ਕੱਪੜੇ ਕੱਪੜੇ ਗੰਦੇ ਹੋ ਜਾਂਦੇ ਹਨ ਅਤੇ ਬੈਗ ਬੈਗ ਵੀ ਗਿੱਲਾ ਹੋ ਜਾਂਦਾ। ਇੱਕ ਵਾਰੀ ਮੈਂ ਸਕੂਲੇ ਆਉਣ ਡਿਆ ਸੀ, ਉੱਥੇ ਮੈਂ ਡਿੱਗ ਗਿਆ ਤਾਂ ਮੈਂ ਫਿਰ ਮੈਨੂੰ ਘਰ ਵਾਪਸ ਮੁੜਨਾ ਪਿਆ। ਜੇ ਅਸੀਂ ਅਸੀਂ ਗੌਰਮੈਂਟ ਨੂੰ ਹੱਲ ਕਰਦੇ ਹਾਂ ਕਿ ਸਾਨੂੰ ਫਿਰ ਰਸਤਾ ਰਸਤੇ ਦਾ ਹੱਲ ਕੀਤਾ ਜਾਏ।
ਜੀ ਸਰ।
ਹਾਂਜੀ ਰੋਹਿਤ ਜੀ, ਮੈਂ ਲੈਕਚਰਰ Arshpal Singh Ghuman, government senior secondary school. ਸਾਡੇ ਜਿਹੜੇ ਬੱਚੇ ਨੇ ਉਹ ਐਸੇ ਰਸਤੇ ਤੋਂ ਜ਼ਿਆਦਾ ਬੱਚੇ ਆਉਂਦੇ ਨੇ ਔਰ ਹਾਲਾਤ ਤੁਸੀਂ ਦੇਖਦੇ ਹੋ, ਇਸ ਤੋਂ ਅੱਗੇ ਵੀ ਪੂਰੀ ਸੜਕ ਦੇ ਉੱਤੇ ਟੋਏ ਪਏ ਨੇ ਪਿਛਲੇ ਡੇਢ ਕਿਲੋਮੀਟਰ ਤੱਕ। ਇਹ ਜਿਹੜੀ ਸੜਕ ਹੈ, ਇਹ ਮੇਨ ਸੜਕ ਹੈ, ਇਹ ਤਿੰਨ ਚਾਰ ਮੇਨ ਸੰਸਥਾਵਾਂ ਨੂੰ ਜਿਹੜੀ ਲਿੰਕ ਕਰਦੀ ਹੈ, ਜਿਵੇਂ ਕਿ ਆਪਣਾ ਅੱਗੇ ਚੱਲ ਕੇ ਹਸਪੀਟਲ ਹੈ ਔਰ ਅੱਗੇ ਅ, ਸਦਰ ਥਾਣਾ ਹੈ, ਇਹਦੇ ਨਾਲ ਹੀ ਕਬਰਾਂ ਵੀ ਨੇ ਪਿੰਡ ਦੀਆਂ ਸਾਂਝੀਆਂ ਔਰ ਇਸ ਤੋਂ ਅੱਗੇ ਨਵੋਦਿਆ ਵਿਦਿਆਲਿਆ ਨੂੰ ਵੀ ਇਹ ਸੜਕ ਜਾਂਦੀ ਹੈ ਔਰ ਧਬੂੜੀ ਤੱਕ ਇਹ ਜੋੜਦੀ ਹੋਈ ਜਾਂਦੀ ਹੈ। ਪਰ ਪਰੇਸ਼ਾਨੀ ਕਈ ਵਾਰ ਕਹਿਣ ਤੋਂ ਬਾਅਦ, ਲਿਖਣ ਤੋਂ ਬਾਅਦ ਵੀ ਅਜੇ ਵੀ ਸਮੱਸਿਆ ਉਸ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੈ। ਅਸੀਂ ਹੈਰਾਨ ਆ ਕਿ ਆਜ਼ਾਦੀ ਤੋਂ ਬਾਅਦ ਅਜੇ ਤੱਕ ਦੇਖੋ, ਅਜੇ ਤੱਕ ਸੜਕ ਦਾ ਸੜਕਾਂ ਦਾ ਇਹ ਹਾਲ ਹੈ। ਸਾਡੇ ਇਹੋ ਮੰਗ ਹੈ ਸਰਕਾਰ ਨੂੰ ਕਿ ਇਸ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਪਾਣੀ ਦੀ ਨਿਕਾਸੀ ਦਾ ਕੋਈ ਹੱਲ ਕੀਤਾ ਜਾਵੇ ਤੇ ਸੜਕ ਨੂੰ ਬਣਾਇਆ ਜਾਵੇ। Thank you.
Ravinder Singh ਜੀ, ਮੈਂ ਇਸੇ ਪਿੰਡ ਦਰਾਂਗਲੇ ਦਾ ਹੀ ਰਹਿਣ ਵਾਲਾ। ਇਹ ਸਮੱਸਿਆ ਬੜੀ ਦੇਰ ਦੀ ਚੱਲ ਰਹੀ ਹੈ ਜੀ। ਇਹ ਇਹ ਜਿਹੜਾ ਸੜਕ ਤੁਸੀਂ ਦੇਖ ਰਹੇ ਹੋ ਪਾਣੀ ਖੜਾ, ਇਹ senior secondary school Darangla, police station Darangla, hospital Darangla, ਜਿਹੜਾ ਕੀ ਹੈ ਪੂਰੇ ਏਰੀਏ ਦੇ ਵਿੱਚ ਇੱਕ ਸਿੰਗਲ ਹਸਪੀਟਲ ਹੈ। ਉਸ ਹਸਪੀਟਲ ਨੂੰ ਇਸ ਰੋਡ ਜਾਂਦਾ ਹੈ। ਨਵੋਦਿਆ ਸਕੂਲ ਵੀ ਇੱਕ ਹੋਸਟਲ ਹੋਸਟਲ ਵੀ ਨੂੰ ਵੀ ਇਹੀ ਇੱਕ ਸਿੰਗਲ ਰੋਡ ਲਿੰਕ ਕਰਦਾ ਹੈਗਾ। ਅਸੀਂ ਗਵਰਨਮੈਂਟ ਨੂੰ ਬਹੁਤ ਵਾਰ ਰਿਟਨ ਦੇ ਵਿੱਚ ਵੀ, ਵਰਬਲੀ ਵੀ ਕਈ ਵਾਰੀ ਇਸ ਨੂੰ ਰੋਡ ਨੂੰ ਬਣਾਉਣ ਵਾਸਤੇ ਰਿਕੁਐਸਟ ਕਰ ਚੁੱਕੇ ਹਾਂ, ਪਰ ਪ੍ਰਸ਼ਾਸਨ ਦਾ ਅ, ਕੰਨ ਤੇ ਜੂੰ ਨਹੀਂ ਸਰਕਦੀ। ਬੱਚਿਆਂ ਦਾ ਤੁਸੀਂ ਅ, ਕ- ਹਾਲਾਤ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਇੱਥੋਂ ਦੀ ਲੰਘ ਕੇ ਜਾਂਦੇ ਨੇ। ਤੇ ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹ ਸੜਕ ਦਾ ਜਲਦ ਤੋਂ ਜਲਦ ਹੱਲ ਕਰਾਇਆ ਜਾਵੇ। ਜਿੰਨਾ ਚਿਰ ਇਹ ਅ, ਬਰਸਾਤ ਦੇ ਮੌਸਮ ਦੇ ਵਿੱਚ ਕੋਈ ਪ੍ਰੋਜੈਕਟ ਕੰਪਲੀਟ ਹੋਣ ਦੀ ਕੋਈ ਨਹੀਂ ਰਿਪੋਰਟ ਮਿਲਦੀ, ਉਨੀ ਦੇਰ ਟੈਂਪਰੇਰੀ ਕੋਈ ਕੰਕਰੀਟ ਵਗੈਰਾ ਪਾ ਕੇ ਸੜਕ ਨੂੰ ਪਲੇਨ ਕੀਤਾ ਜਾਏ ਤਾਂ ਜੋ ਬੱਚੇ ਸਮੇਂ ਸਿਰ ਸਹੀ ਸਲਾਮਤ ਸਕੂਲ ਪਹੁੰਚ ਸਕਣ। ਧੰਨਵਾਦ ਜੀ।